ਫਿਰ ਕਿਹਾ ਜਾਂਦਾ ਹੈ ਵੀ ਜਿਹੜੀ ਜਦੋਂ ਉਹਨਾਂ ਦਾ ਟੈਸਟ ਕੀਤਾ ਗਿਆ ਤੇ ਡੋਪ ਟੈਸਟ ਹੋਇਆ ਤੇ ਉਹਦੇ ਵਿੱਚ ਪੋਜ਼ਿਟਿਵ ਰਿਪੋਰਟ ਆਈ ਹੈ।
ਵੇਖੋ ਜੀ, ਜਿਹੜਾ ਟੈਸਟ ਆ ਉਹ ਤੇ ਸਰਕਾਰ ਦੇ ਹੱਥ ਹੈ ਨਾ, ਨੈਗੇਟਿਵ ਕਰਨਾ ਜਾਂ ਪੋਜ਼ਿਟਿਵ ਕਰਨਾ।
ਹੂੰ ਹੂੰ
ਜਦੋਂ ਕਿਸੇ ਬੰਦੇ ਨੂੰ ਮਾਨ ਸੌ ਡੇਢ ਸੌ ਬੰਦਾ ਆ ਕੇ ਘੇਰਾ ਪਾ ਕੇ ਉਹਨੂੰ ਗ੍ਰਿਫਤਾਰ ਕਰ ਲੈਂਦਾ, ਹੁਣ ਇਹ ਤੇ ਇੱਕ ਬੰਦਾ ਕੈਦ ਕਰ ਲਿਆ ਪਿੰਜਰੇ 'ਚ, ਬਾਕੀ ਜਿਹੜਾ ਸੌ ਬੰਦਾ ਬਾਹਰ ਖੜਾ ਉਹਨਾਂ ਦੀ ਮਰਜ਼ੀ ਆ ਵੀ ਉਹਨਾਂ ਨੇ ਕੀ ਬਿਆਨ ਦਵਾਉਣਾ ਤੇ ਕੀ ਉਹਨਾਂ ਕਰਾਉਣਾ।
ਹੂੰ
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਐਮਪੀ ਭਾਈ amritpal singh ਦੇ ਭਰਾ harpreet singh ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਦੋਂ ਦੋਸਤੋ ਭਾਈ amritpal singh khalsa vaheer ਦੌਰਾਨ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ ਤਾਂ ਉਦੋਂ ਦੋਸਤੋ dhadi maan singh akali ਵੱਲੋਂ ਭਾਈ amritpal singh ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਗਏ ਸੀ ਤੇ ਉਹ ਭਾਈ amritpal singh ਦਾ ਵਿਰੋਧ ਵੀ ਕਰਦੇ ਸੀ। ਪਰ ਦੋਸਤੋ, ਹੁਣ ਭਾਈ amritpal singh ਦੇ ਭਰਾ ਉੱਪਰ ਜੋ ਇਹ ਨਸ਼ੇ ਦਾ ਕੇਸ ਪਾਇਆ ਗਿਆ ਹੈ, ਇਸ ਮਾਮਲੇ ਨੂੰ ਲੈ ਕੇ ਦੋਸਤੋ ਪੱਤਰਕਾਰ harpreet singh makhu ਨੇ dhadi maan singh akali ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਆਓ ਦੋਸਤੋ, ਇਸ ਮਾਮਲੇ ਬਾਰੇ ਉਹਨਾਂ ਨੇ ਆਪਣੇ ਕੀ ਵਿਚਾਰ ਰੱਖੇ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਖੂ ਸਾਹਿਬ,
ਚੜ੍ਹਦੀ ਕਲਾ ਸਿਹਤਾਂ ਜੀ।
ਬੜੀ ਕਿਰਪਾ ਜੀ, ਆਨੰਦ ਮੰਗਲਾ, ਸ਼ੁਕਰ ਅਕਾਲ ਪੁਰਖ ਦਾ।
ਜੀ ਆਪਣੇ ਅਕਾਲੀ ਸਾਹਿਬ, ਮੈਨੂੰ ਇੱਕ ਜਾਣਕਾਰੀ ਦਿਓ।
ਹਾਂਜੀ
ਕੱਲ ਦੀ ਖਬਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀ ਹੈ ਵੀ ਐਮਪੀ ਭਾਈ amritpal singh ਦੇ ਭਰਾ harpreet singh ਨੂੰ ਫਿਲੌਰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ।
ਹਾਂਜੀ,
ਚਾਰ ਕੁ ਗ੍ਰਾਮ ਇੱਕ ਨਸ਼ੀਲਾ ਪਦਾਰਥ ਜਿਹਨੂੰ ਆਈਸ ਕਿਹਾ ਜਾਂਦਾ, ਕਹਿੰਦੇ ਵੀ ਉਹਨਾਂ ਦੇ ਕੋਲੋਂ ਬਰਾਮਦ ਹੋਇਆ।
ਸੱਚ ਹੈ ਜੀ।
ਫਿਰ ਕਿਹਾ ਜਾਂਦਾ ਹੈ ਵੀ ਜਿਹੜੀ ਜਦੋਂ ਉਹਨਾਂ ਦਾ ਟੈਸਟ ਕੀਤਾ ਗਿਆ ਤੇ ਡੋਪ ਟੈਸਟ ਹੋਇਆ ਤੇ ਉਹਦੇ ਵਿੱਚ ਪੋਜ਼ਿਟਿਵ ਰਿਪੋਰਟ ਆਈ ਹੈ।
ਵੇਖੋ ਜੀ, ਜਿਹੜਾ ਟੈਸਟ ਆ ਉਹ ਤੇ ਸਰਕਾਰ ਦੇ ਹੱਥ ਹੈ ਨਾ, ਨੈਗੇਟਿਵ ਕਰਨਾ ਜਾਂ ਪੋਜ਼ਿਟਿਵ ਕਰਨਾ।
ਹੂੰ ਹੂੰ
ਜਦੋਂ ਕਿਸੇ ਬੰਦੇ ਨੂੰ ਮਾਨ ਸੌ ਡੇਢ ਸੌ ਬੰਦਾ ਆ ਕੇ ਘੇਰਾ ਪਾ ਕੇ ਉਹਨੂੰ ਗ੍ਰਿਫਤਾਰ ਕਰ ਲੈਂਦਾ, ਹੁਣ ਇਹ ਤੇ ਇੱਕ ਬੰਦਾ ਕੈਦ ਕਰ ਲਿਆ ਪਿੰਜਰੇ 'ਚ, ਬਾਕੀ ਜਿਹੜਾ ਸੌ ਬੰਦਾ ਬਾਹਰ ਖੜਾ ਉਹਨਾਂ ਦੀ ਮਰਜ਼ੀ ਆ ਵੀ ਉਹਨਾਂ ਨੇ ਕੀ ਬਿਆਨ ਦਵਾਉਣਾ ਤੇ ਕੀ ਉਹਨਾਂ ਕਰਾਉਣਾ ਤੇ ਕਿਹੜੀ ਉਹਨਾਂ ਰਿਪੋਰਟ ਤਿਆਰ ਕਰਨੀ ਹੈ, ਨੈਗੇਟਿਵ ਕਰਨੀ, ਪੋਜ਼ਿਟਿਵ ਕਰਨੀ ਹੈ, ਉਹਦੇ ਹੱਕ 'ਚ ਕਰਨੀ, ਵਿਰੋਧ 'ਚ ਕਰਨੀ।
ਹੂੰ ਹੂੰ
ਇਹ ਤੇ ਕਲਮ ਚਲਾਉਣ ਵਾਲਿਆਂ ਦੇ ਹੱਕ 'ਚ ਆ ਜੀ, ਜਿਨ੍ਹਾਂ ਦੀ ਸਰਕਾਰ ਆ। ਵੇਖੋ ਉਹਨਾਂ ਨੇ ਉਹਨਾਂ ਦੀ ਮਰਜ਼ੀ ਆ ਕੀ ਕਰਨਾ ਉਹਨਾਂ ਨੇ।
ਹੂੰ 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 ਹੂੰ
ਜਿਹੜਾ ਬੰਦਾ ਗ੍ਰਿਫਤਾਰ ਹੋ ਗਿਆ ਉਹਦੀ ਮਰਜ਼ੀ ਤੇ ਉੱਥੇ ਖਤਮ ਹੋ ਗਈ ਜਦੋਂ ਉਹਨੂੰ ਹੱਥਕੜੀ ਲੱਗ ਗਈ।
ਜੀ। ਨਹੀਂ, ਮੈਂ ਇੱਕ ਚੀਜ਼ ਚਾਹੁੰਦਾ, ਤੁਹਾਨੂੰ ਲੱਗਦਾ ਨਹੀਂ ਪਿਆ ਵੀ ਜਿਹੜੇ ਸੱਜਣ ਨਸ਼ਿਆਂ ਦੇ ਖਿਲਾਫ ਇੱਕ ਵਹੀਰਾਂ ਕੱਢਦੇ ਸੀ, ਜਿਹੜੇ ਇਸ ਗੱਲ ਦਾ ਬਿਲਕੁਲ ਦਾਅਵਾ ਭਾਈ amritpal singh ਨੇ ਕਾਫੀ ਵੀਡੀਓ ਨੇ, ਉਹ ਪੁਲਿਸ ਵਾਲਿਆਂ ਨੂੰ ਵੀ ਕਹਿੰਦੇ ਵੀ ਮੈਂ ਮਾੜਾ ਕੀ ਕਰਦਾ ਪਿਆ ਵਾਂ, ਮੈਂ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਦੇ ਵਿੱਚੋਂ ਛੁਡਾ ਰਿਹਾ ਵਾਂ, ਮੈਂ ਤੁਹਾਡੇ ਬੱਚਿਆਂ ਨੂੰ ਉਸ ਦਲਦਲ ਦੇ ਵਿੱਚੋਂ ਕੱਢਦਾ ਪਿਆ ਵਾਂ, ਮੌਤ ਦੇ ਮੂੰਹ ਦੇ ਵਿੱਚੋਂ ਤੁਹਾਡੇ ਬੱਚਿਆਂ ਨੂੰ ਮੈਂ ਕੱਢ ਕੇ ਲੈ ਕੇ ਆ ਰਿਹਾ ਵਾਂ, ਤੇ ਕਹਿੰਦੇ ਯਾਰ ਤੁਸੀਂ ਸਾਨੂੰ ਸਾਨੂੰ ਫੜੀ ਜਾਂਦੇ ਹੋ।
ਹਾਂਜੀ, ਮੈਂ
ਤੁਹਾਨੂੰ ਲੱਗਦਾ ਨਹੀਂ ਪਿਆ ਵੀ ਅੱਜ ਉਹਨਾਂ ਦੇ ਉੱਪਰ ਹੀ ਇਸ ਤਰੀਕੇ ਦਾ ਨਸ਼ੇ ਦਾ ਕੇਸ ਬਣਾ ਕੇ ਇੱਕ ਉਹਨਾਂ ਦੀ ਜਿਹੜੀ ਉਸ ਵਿਚਾਰਧਾਰਾ ਸੀ, ਜਿਹੜਾ ਉਹਨਾਂ ਦੀ ਸ਼ਬਦ ਸੀ, ਉਹਨੂੰ ਡੈਡ ਕਰਨ ਦਾ ਯਤਨ ਕੀਤਾ ਜਾ ਰਿਹਾ?
ਮੈਂ ਮਖੂ ਸਾਹਿਬ ਤੁਹਾਡੀ ਇੱਥੇ ਦੋ ਮਿੰਟ ਵਾਸਤੇ ਬ੍ਰੇਕ ਲੈਣਾ।
ਵੇਖੋ, ਸਾਡੇ ਕਈ ਬੰਦੇ ਹੁਣ ਇਦਾਂ ਦੇ ਵਿੱਚ ਨਿਕਲਨੇ, ਕਈਆਂ ਨੇ ਕਹਿਣਾ ਤੂੰ ਉਦੋਂ ਵਿਰੋਧ ਚ ਹੀ, ਅੱਜ ਤੂੰ ਹੱਕ ਚ ਆ। ਮੈਂ ਨਾ ਉਦੋਂ ਹੱਕ ਚ ਹੀ, ਨਾ ਮੈਂ ਅੱਜ ਹੱਕ ਚ ਆ। ਮੈਂ ਸੱਚ ਦੇ ਹੱਕ ਚ ਉਦੋਂ ਵੀ ਖੜਾ ਹਾਂ ਤੇ ਅੱਜ ਵੀ ਖੜਾ। ਉਹ ਭਾਵੇਂ amritpal singh ਹੋਵੇ ਤੇ ਭਾਵੇਂ harpreet singh makhu ਹੋਵੇ, ਜਿਹੜਾ ਪੰਜਾਬ ਦੀ ਵਿਕਾਸ ਦੀ ਗੱਲ ਕਰੂਗਾ, ਪੰਜਾਬ ਦੀ ਜਵਾਨੀ ਦੀ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਕਰੂਗਾ, ਅਸੀਂ ਉਹ ਹਰ ਇੱਕ ਇਨਸਾਨ ਦੇ ਨਾਲ ਖੜੇ ਆ।
ਹੂੰ ਜੀ ਹੂੰ
ਵੇਖੋ, ਸਾਡੀ ਵਿਚਾਰਧਾਰਾ ਵੱਖਰੀ ਹੋ ਸਕਦੀ, ਲੇਕਿਨ ਪੰਜਾਬ ਦੇ ਵਿਕਾਸ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਇਹ ਤੇ ਸਾਡਾ ਇੱਕ ਹੀ ਰਾਹ ਹੈ।
ਜੀ
ਪੰਥ ਦੇ ਹਿੱਤ ਦੀ ਗੱਲ ਕਰਨੀ, ਹੱਕ ਵਾਸਤੇ ਆਵਾਜ਼ ਬੁਲੰਦ ਕਰਨੀ, ਉਹ ਰਾਹ ਤੇ ਇੱਕੋ ਹੀ ਆ ਨਾ ਜਿਸ ਘਰ ਨੂੰ ਅਸੀਂ ਜਾਣਾ।
ਜੀ
ਵੇਖੋ, ਗੱਲ ਭਾਈ amritpal singh ਦੇ ਜੇ ਅੱਜ ਮੈਂ ਬੋਲਣ ਲੱਗਾ ਨਾ, ਕਈਆਂ ਨੇ ਇਹ ਗੱਲ ਕਹਿਣਾ ਵੀ ਇਹ ਫੇਮ ਭਾਲਦਾ, ਉਦੋਂ ਵਿਰੋਧ 'ਚ ਤੇ ਅੱਜ ਹੱਕ 'ਚ ਆ ਗਿਆ।
ਹੂੰ
ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਵੇਖੋ, ਜਿਹੜਾ ਪੰਜਾਬ ਪੰਜਾਬ ਦਾ ਤੁਸੀਂ ਅੱਜ ਜਰਨੈਲ ਚੁਣਿਆ ਸੀ, ਜਿਹਨੇ ਪੰਜਾਬ ਦੇ ਵਿਕਾਸ ਦੀ ਗੱਲ ਕੀਤੀ, ਜਿਸ ਬੰਦੇ ਦੇ ਤੁਸੀਂ ਅੱਜ ਐਲੀਗੇਸ਼ਨ ਲਾ ਰਹੇ ਜੇ, ਵੇਖੋ, ਉਸ ਬੰਦੇ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਇੱਕ ਇੱਕ ਏਡਾ ਵੱਡਾ ਉਦੋਂ ਇਸ ਪੰਥ ਨੇ ਨਾਮ ਦਿੱਤਾ ਭਾਈ amritpal singh, ਭਾਈ ਗੁਰਦਾਸ ਜੀ।
ਹੂੰ ਹੂੰ ਹੂੰ
ਆਪਾਂ ਪੜ੍ਹਦੇ ਹਾਂ ਭਾਈ ਸ਼ਬਦ ਬਹੁਤ ਇੱਕ ਵੱਡਾ ਵਾ, ਅਕਾਲ ਤਖਤ ਤੋਂ ਸਨਮਾਨਿਆ ਜਾਂਦਾ ਸ਼ਬਦ ਜਿਹੜਾ, ਉਹ ਅੱਜ ਸ਼ਬਦ ਪੰਥ ਨੇ ਭਾਈ amritpal singh ਨੂੰ ਦਿੱਤਾ ਕਿ ਜਿਹੜਾ ਜਿਹੜੇ ਵੱਡੀ ਉਮਰ ਦੇ ਉਹ ਵੀ ਉਹਨਾਂ ਨੂੰ ਭਾਈ ਸਾਹਿਬ ਕਰਕੇ ਸਨਮਾਨ ਦਿੰਦੇ ਆ।
ਹੂੰ ਜੀ ਜੀ
ਉਹਨਾਂ ਦੀ ਇੱਕ ਛਵੀ ਨੂੰ ਖਰਾਬ ਕਰਨ ਵਾਸਤੇ ਮੈਂ ਕਹਿ ਸਕਦਾ, ਜੇ ਕਿਸੇ ਨੂੰ ਪਿੰਜਰੇ 'ਚ ਪਾ ਕੇ ਉਹਨੂੰ ਆਪਾਂ ਗੁਲਾਮ ਬਣਾ ਲਿਆ, ਸੋਚਦੇ ਇਹ ਗੁਲਾਮ ਹੋ ਗਿਆ, ਲੇਕਿਨ ਉਸ ਬੰਦੇ ਦੀ ਸੋਚ ਨੂੰ ਨਹੀਂ ਗੁਲਾਮ ਕਰ ਸਕੇ।
ਹੂੰ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਸੋਚ ਨੂੰ ਨਹੀਂ ਗੁਲਾਮ ਕਰ ਸਕੇ, ਉਹਨੂੰ ਪਿੰਜਰੇ ਦੇ ਵਿੱਚ ਪਾ ਲਿਆ, ਹਨਾ।
ਹਾਂ, ਫਿਰ ਉਹਦੀ ਛਵੀ ਤੇ ਖਰਾਬ ਕਰਨੀ ਨਾ ਕਿਸ ਤਰੀਕੇ ਦੇ ਨਾਲ।
ਤੁਸੀਂ ਬੜੀ ਬੜੀ ਸੋਹਣੀ ਗੱਲ ਕੀਤੀ ਹੈ, ਤੁਸੀਂ ਕਿਹਾ ਵੀ ਕਿਸੇ ਵੇਲੇ ਮੈਂ ਵਿਰੋਧ ਵਿੱਚ ਸਾਂ ਤੇ ਅੱਜ ਮੈਂ ਹੱਕ ਦੇ ਵਿੱਚ ਵੀ ਹਾਂ ਇਸ ਗੱਲ ਦੇ। ਪਰ ਤੁਹਾਡੇ ਤੋਂ ਪਹਿਲਾਂ ਇੱਕ nihang singh ਦੇ ਨਾਲ ਹੀ ਮੇਰੀ ਇੰਟਰਵਿਊ ਹੋਈ ਹੈ, ਉਹਨਾਂ ਨੇ ਇਹ ਗੱਲ ਬਕਾਇਦਾ ਕਹੀ ਹੈ।
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਉੱਥੇ ਉੱਥੇ ਲਿਆ ਰਿਹਾ,
ਉਹ ਮੈਂ ਮੈਂ ਤਾਂ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਇੱਕ nihang singh ਹੋ, ਉਹ ਵੀ nihang singh ਨੇ, ਉਹਨਾਂ ਨੇ ਇਹ ਗੱਲ ਕਹੀ ਹੈ। ਉਹ ਕਹਿੰਦੇ ਜੀ ਉਹ ਤੇ ਨਸ਼ੇ ਕਰਦੇ ਸੀ। ਮੈਂ ਕਿਹਾ ਯਾਰ, ਨਸ਼ੇ ਕਰਨ ਵਾਲਾ ਬੰਦਾ ਪੱਤਰਕਾਰਾਂ ਦੇ ਇੰਨੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ।
ਮੈਂ ਮੈਂ ਤੁਹਾਨੂੰ ਉੱਥੇ ਲੈ ਕੇ ਉੱਥੇ ਲੈ ਕੇ ਆਉਣਾ ਚਾਹੁੰਦਾ ਨਾ।
ਹੂੰ
ਵੇਖੋ, ਜਿਹੜੀ ਗੱਲ ਮੈਂ ਕਹਿ ਰਿਹਾ ਤੁਹਾਨੂੰ ਵੀ ਜਿਸ ਬੰਦੇ ਨੂੰ ਆਪਾਂ ਗੋਲੀ ਨਾਲ ਨਹੀਂ ਮਾਰ ਸਕਦੇ, ਜਿਸ ਬੰਦੇ ਨੂੰ ਆਪਾਂ ਜੇਲ੍ਹ 'ਚ ਪਾਇਆ ਨਹੀਂ ਖਤਮ ਕਰ ਸਕੇ, ਉਹਦੀ ਸੋਚ ਨੂੰ ਖਤਮ ਨਹੀਂ ਕਰ ਸਕੇ, ਉਸ ਬੰਦੇ ਨੂੰ ਪਿੰਜਰੇ 'ਚ ਪਏ ਨੂੰ ਵੀ ਆਪਾਂ ਬਾਹਰ ਇੱਕ ਆਜ਼ਾਦੀ ਦਾ ਉਹਦਾ ਨਾਮ ਦੁਨੀਆ ਦੇ ਵਿੱਚ ਗੂੰਜ ਉੱਠਿਆ ਵੀ ਭਾਈ amritpal singh ਨੂੰ ਐਮਪੀ ਬਣਾ ਦਿੱਤਾ।
ਹੂੰ ਜੀ
ਪੰਜਾਬ ਦੇ ਉਹਨਾਂ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਜਿਹੜੇ ਕਿ ਜਿਨ੍ਹਾਂ ਨੂੰ ਮੈਂ ਕਹਿ ਸਕਦਾ ਸਿਰ ਕੱਢ ਸਿਰ ਕੱਢ ਉਹ ਹੁੰਦੇ ਆ ਵੀ ਜਿਹੜੇ ਬੰਦੇ ਮਰਨ ਲਈ ਚੌਵੀ ਘੰਟੇ ਤਤਪਰ ਹੁੰਦੇ ਆ। ਇਹ ਜਿੰਨੀਆਂ ਵੋਟਾਂ ਪਈਆਂ ਨਾ, ਸਮਝ ਲਓ ਇਹ ਚਾਰ ਸਾਢੇ ਚਾਰ ਲੱਖ ਬੰਦਾ, ਇਹ ਅਸਲ ਵਿੱਚ ਮਰਦਾਂ ਦੀ ਗਿਣਤੀ ਚ ਆਉਣ ਵਾਲੇ ਉਹ ਅਣਖੀਲੇ ਲੋਕ ਕਹਿ ਸਕਦਾ, ਜਿਨ੍ਹਾਂ ਲੋਕਾਂ ਨੇ ਪਹਿਲਾਂ ਵੀ ਖੂਨ ਦੀਆਂ ਨਦੀਆਂ ਤਰੀਆਂ ਤੇ ਅੱਜ ਵੀ ਤਰਨ ਵਾਸਤੇ ਤਿਆਰ ਆ, ਇਹ ਉਹ ਲੋਕ ਆ।
ਹੂੰ ਜੀ
ਉਹਨਾਂ ਲੋਕਾਂ ਨੇ ਉਸ ਬੰਦੇ ਦਾ ਨਾਮ ਵੱਡੇ ਲੈਵਲ ਤੇ ਵੱਡੇ ਪੱਧਰ ਤੇ ਪੇਸ਼ ਕੀਤਾ। ਹੁਣ ਸਰਕਾਰ ਨੂੰ ਇਸ ਗੱਲ ਦੀ ਹੱਥਾਂ ਪੈਰਾਂ ਦੀ ਪੈ ਗਈ ਵੀ ਵੇਖੋ ਵੀ ਇਸ ਇਹ ਬੰਦਾ ਅੰਦਰ ਬੈਠਾ ਵੀ ਪੰਜਾਬ ਦੇ ਜਿਹੜੇ ਹਾਲਾਤ ਆ ਉਹਨਾਂ ਨੂੰ ਅੰਦਰੋਂ ਬੈਠਾ ਕਾਬੂ ਕਰ ਸਕਦਾ।
ਹੂੰ ਹੂੰ
ਹੁਣ ਉਹਦੀ ਛਵੀ ਖਰਾਬ ਕਰਨ ਵਾਸਤੇ ਭਰਾ ਉਹਦੇ ਭਰਾ ਨੂੰ ਗਿਆ harpreet singh ਹੋਣਾ ਨੂੰ ਹਨਾ ਇੱਕ ਨਸ਼ੇੜੀ ਦੇ ਰੂਪ ਵਿੱਚ ਪੇਸ਼ ਕੀਤਾ।
ਹੂੰ
ਮੈਂ ਸਰਕਾਰ ਨੇ ਤਾਂ ਜਿਹੜਾ ਆਪਣਾ ਕੰਮ ਕਰਨਾ ਕਰਨਾ ਸੀ, ਪਰ ਜਿਹੜੀ ਮੈਂ ਉਸ nihang singh ਦੀ ਵੀਰ ਕੁਲਜੀਤ ਸਿੰਘ ਨਾਂ ਸ਼ਾਇਦ ਤੁਸੀਂ ਉਹਦਾ ਬੋਲਿਆ ਨਾ, ਮੈਂ ਉਸ ਭਰਾ ਨੂੰ ਉਸ ਭਰਾ ਦੀ ਵੀਡੀਓ ਵੇਖੀ ਜਿਹੜਾ ਕਹਿੰਦਾ ਵੀ ਮੇਰੇ ਕੋਲ ਪ੍ਰੂਫ ਆ ਵੀ ਮੈਂ ਅੰਮ੍ਰਿਤਪਾਲ ਨੂੰ ਵੇਖਿਆ ਵੀ ਉਹ ਨਸ਼ਾ ਵੰਡਦਾ ਪਿਆ, ਉਹਦਾ ਭਰਾ ਨਸ਼ੇੜੀ ਆ।
ਹੂੰ ਜੀ
ਹੁਣ ਮੈਂ ਇਹ ਗੱਲ ਕਹਿਣਾ ਚਾਹੁੰਦਾ, ਵੇਖੋ ਅਸੀਂ ਜੇ ਉਸ ਸਮੇਂ ਵਹੀਰਾਂ ਦਾ ਹਿੱਸਾ ਨਹੀਂ ਬਣੇ ਤੇ ਅਸੀਂ ਮਤਲਬ ਅਸੀਂ ਇਦਾਂ ਦੀਆਂ ਟਿੱਪਣੀਆਂ ਕਰਕੇ ਉਹਦੀ ਛਵੀ ਵੀ ਨਹੀਂ ਖਰਾਬ ਕੀਤੀ।
ਹੂੰ ਹੂੰ ਜੀ, ਬਿਲਕੁਲ ਵੱਡੀ ਗੱਲ ਕਰਤੀ।
ਜੇ ਤੁਸੀਂ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਵੇਖੋ ਯਾਰ nihang singh ਜੇ ਤੁਸੀਂ ਤੁਸੀਂ nihang singh ਬਾਣੇ ਨੂੰ ਕਲੰਕਿਤ ਕਰਦੇ ਪਏ ਜੇ, ਮੈਂ ਕਹਿੰਦਾ ਵੀ ਯਾਰ ਲੱਖ ਦੀ ਲਾਹਨਤ ਆ। ਮੈਂ ਖੁਦ ਇੱਕ nihang singh ਆ, ਮੈਂ ਨਿਹੰਗ ਕਿਹੜੀ ਸੰਪਰਦਾ, ਕਿਹੜੇ ਦਲ ਪੰਥ, ਕਿਹੜੀ ਜਥੇਬੰਦੀ ਜਿਹੜੀ ਮੈਨੂੰ ਨਹੀਂ ਜਾਣਦੀ।
ਹੂੰ ਜੀ।
ਤੇ ਨੜਿਨਵੇਂ ਪਰਸੈਂਟ ਬਾਬਾ ਜੀ nihang singh ਨਸ਼ਾ ਕਰਦੇ, ਮੈਂ ਠੋਕ ਵਜਾ ਕੇ ਗੱਲ ਕਹਿੰਦਾ, ਨੜਿਨਵੇਂ ਪਰਸੈਂਟ ਨਸ਼ਾ ਕਰਦੇ, ਸ਼ਾਮ ਨੂੰ ਸ਼ਰਾਬ ਨਾਲ ਰੱਜੇ ਹੁੰਦੇ।
ਹੈ
ਥੋੜੇ ਦਿਨ ਪਹਿਲਾਂ ਤੁਸੀਂ ਵੇਖਿਆ ਵੀਡੀਓ ਵਾਇਰਲ ਹੋਈ nihang singh ਜਿਹੜਾ ਉੱਥੇ ਫਿਲਮ ਨੂੰ ਰੋਕਣ ਵਾਸਤੇ ਗਿਆ ਹੈ, ਉਹ ਬੰਦਾ ਸ਼ਾਮ ਨੂੰ ਠੇਕੇ ਤੋਂ ਰੱਜ ਕੇ ਉੱਥੇ ਪਿਆ ਸੀ।
ਜੀ।
ਉਹ ਯਾਰ ਤੁਸੀਂ ਆਪਣੀ ਛਵੀ ਨੂੰ ਤੇ ਪਹਿਲਾਂ ਖਰਾਬ ਕਰ ਲਿਆ ਕਰ ਲਿਆ। ਜੇ ਕੋਈ ਪੰਜਾਬ ਦੇ ਵਿਕਾਸ ਦੀ ਗੱਲ ਕਰਦਾ ਪਿਆ ਯਾਰ, ਤੁਸੀਂ ਉਹਦੀ ਛਵੀ ਖਰਾਬ ਕਰਦੇ ਪਏ ਆ। ਜੇ ਕੋਈ ਊਣਤਾਈ ਕੋਈ ਕਮੀ ਹੈਗੀ ਵੀ ਆ ਤੇ ਯਾਰ ਉਹਨੂੰ ਆਪਾਂ ਇਹ ਇਹ ਪਬਲਿਕ ਦੇ ਵਿੱਚ ਤੋਂ ਨਸ਼ਰ ਕਰਦੇ ਆ, ਉਹਨੂੰ ਬਹਿ ਕੇ ਆਪਾਂ ਗੱਲ ਕਰ ਸਕਦੇ।
ਹੂੰ
ਵੇਖੋ ਭਾਈ ਸਾਹਿਬ, ਆ ਆ ਜਿਹੜੀ ਕਮੀ ਹੈ ਇਹਨੂੰ ਕੱਢਣਾ ਚਾਹੀਦਾ ਵੀ ਪੰਜਾਬ ਨੂੰ ਬਹੁਤ ਵੱਡਾ ਤੁਹਾਡੇ ਤੇ ਮਾਣ ਆ। ਵੇਖੋ ਜ਼ਿੰਦਗੀ ਦੇ ਵਿੱਚ ਮੱਖੂ ਸਾਹਿਬ ਜਦੋਂ ਬੰਦਾ ਪੂਰਾ ਹੋ ਜਾਂਦਾ ਨਾ, ਉਦੋਂ ਤੇ ਰੱਬ ਹੀ ਬਣ ਜਾਂਦਾ, ਕਿਉਂਕਿ ਪ੍ਰਮਾਤਮਾ ਹੀ ਪੂਰਾ, ਬੰਦੇ ਦੇ ਵਿੱਚ ਕਮੀ ਹੁੰਦੀ ਆ, ਉਹਦੇ ਵਿੱਚ ਉੱਨੀ ਇੱਕੀ ਦਾ ਫਰਕ ਰਹਿੰਦਾ ਰਹਿੰਦਾ ਵਾ।
ਜੀ। ਹੂੰ
ਤੇ ਜਿੱਦਣੋਂ ਜਿੱਦਣੋਂ ਕਮੀ ਨਿਕਲ ਜਾਂਦੀ ਉਦੋਂ ਤੇ ਉਹ ਰੱਬ ਦਾ ਰੂਪ ਹੀ ਹੋ ਜਾਂਦਾ, ਫਿਰ ਉਹਦੇ ਸ਼ਬਦਾਂ ਦੇ ਉੱਤੇ ਅਕਾਲ ਪੁਰਖ ਆਪ ਹੀ ਵਰਤਣ ਲੱਗ ਪੈਂਦਾ।
ਜੀ। ਹੂੰ
ਮੈਂ ਇਹ ਗੱਲ ਕਹਿੰਦਾ, ਵੇਖੋ ਜਿਨ੍ਹਾਂ ਨੇ ਉਸ ਟਾਈਮ ਵਹੀਰ ਦਾ ਹਿੱਸਾ ਬਣੇ ਆ, ਉਹਨਾਂ ਲੋਕਾਂ ਨੂੰ ਅੱਜ ਅੱਜ ਚੇਤਾ ਆ ਗਿਆ ਵੀ ਭਾਈ amritpal singh ਜਿਹੜਾ ਉਹ ਨਸ਼ੇ ਵੰਡਦਾ ਸੀ, ਅੱਜ ਚੇਤਾ ਆ ਗਿਆ ਵੀ ਉਹਦਾ ਭਰਾ ਤੇ ਪਹਿਲਾਂ ਵੀ ਨਸ਼ਾ ਕਰਦਾ ਸੀ।
ਜੀ। ਹੂੰ ਹੂੰ
ਅੱਜ ਉਹਨਾਂ ਨੂੰ ਚੇਤਾ ਆ ਗਿਆ ਵੀ ਮਤਲਬ ਪੰਜਾਬ ਦੀ ਜਿਹੜੀ ਪੁਲਿਸ ਆ ਜਾਂ ਬਾਹਰ ਦੀ ਪੁਲਿਸ ਜਿਹੜੀ ਆ ਵੀ ਉਹ ਮਤਲਬ ਨਜਾਇਜ਼ ਪਰਚਾ ਨਹੀਂ ਕਰਦੀ। ਯਾਰ ਵੇਖ ਮੇਰੇ ਤੇ ਪਰਚਾ ਕਰ ਦਿੱਤਾ ਸੀ, ਮੈਂ ਮੈਂ ਉਸ ਟਾਈਮ ਕਿਹੜੀਆਂ ਡਾਂਗਾਂ ਚੁੱਕੀ ਫਿਰਦਾ ਸੀ ਵੀ ਜਾਂ ਤਲਵਾਰਾਂ ਚੁੱਕੀ ਫਿਰਦਾ।
ਜੀ
ਮੈਂ ਤੇ ਇਹ ਗੱਲ ਕਹੀ ਸੀ ਨਾ ਵੀ ਜਿਹੜੇ nihang singh ਕਹਿੰਦੇ ਉਸ ਟਾਈਮ ਵੀ ਇਹ ਨਕਲੀ ਆ nihang singh, ਤੇ ਮੈਂ ਕਿਹਾ ਅਸਲੀ ਉਹ ਆ ਜਿੰਨਾ ਪੰਥ ਦੀ ਰੱਖ ਵਿਖਾਈ, ਅੱਜ ਵੀ ਭਾਵੇਂ ਜੇਲ੍ਹ 'ਚ ਬੈਠੇ ਆ। ਤੇ ਮੇਰੇ ਤੇ ਜਿਹੜਾ ਪਰਚਾ ਹੋਇਆ ਉਹ ਅੱਜ ਵੀ ਸਟੇ ਲੱਗਾ ਜੇ, ਅੱਜ ਤੱਕ ਮੇਰੇ ਤੇ ਕਲੀਅਰ ਨੂੰ ਕਲੀਅਰ ਨਹੀਂ ਹੋਇਆ।
ਜੀ।
ਮੇਰੇ ਪਾਸਪੋਰਟ ਦੀ ਇਨਕੁਆਇਰੀ ਆਈ, ਮੇਰਾ ਪਾਸਪੋਰਟ ਰੁਕ ਗਿਆ, ਗਾਂਹ ਪਾਸਪੋਰਟ ਨਹੀਂ ਬਣਿਆ।
ਹੂੰ ਹੂੰ
ਹੋਰ ਦੱਸੋ ਤੁਸੀਂ।
ਜੀ। ਤਾਂ ਮੈਂ ਚਾਹਾਂਗਾ ਵੀ ਹੁਣ ਤੁਸੀਂ ਇਸ ਮੈਟਰ ਨੂੰ ਕਿਵੇਂ ਵੇਖਦੇ ਹੋ?
ਤੇ ਜੇ ਅਸੀਂ ਪੰਜਾਬ ਦੀ ਗੱਲ ਕਰਦੇ ਫਿਰ ਖੜੇ ਆ।
ਇਹ ਕਿ ਇਹ ਜਿਹੜਾ ਸੱਚੀ ਮੁੱਚੀ ਉਹਨਾਂ ਦੇ ਕੋਲੋਂ ਨਸ਼ਾ ਫੜਿਆ ਗਿਆ ਜਾਂ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ?
ਹਾਂਜੀ ਮੱਖੂ ਸਾਹਿਬ, ਮੇਰੀ ਗੱਲ ਤੇ ਤੁਸੀਂ ਗੌਰ ਨਹੀਂ ਕੀਤਾ।
ਹੂੰ
ਜਿਸ ਬੰਦੇ ਨੂੰ ਆਪਾਂ ਤੋੜ ਮਰੋੜ ਨਹੀਂ ਸਕਦੇ, ਉਹਨੂੰ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਕਰਨਾ, ਇਹ ਬਹੁਤ ਵੱਡੀ ਪਹਿਲਾਂ ਤੋਂ ਇੱਕ ਰਣਨੀਤੀ ਚੱਲਦੀ ਆ ਰਹੀ ਸਰਕਾਰਾਂ ਦੀ ਵੀ, ਤੇ ਜਿਹੜੇ ਦੋਗਲੇ ਲੋਕ ਸਾਡੇ ਵਿੱਚ ਰਲੇ ਹੋਏ ਉਹ ਵੀ ਲੋਕ ਵੀ ਜਦੋਂ ਆਪਾਂ ਬੰਦੇ ਨੂੰ ਓਦਾਂ ਤਾਕਤ ਨਾਲ ਨਹੀਂ ਮਾਰ ਸਕਦੇ, ਉਹਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਉਹਨੂੰ ਆਤਮਿਕ ਤੌਰ ਠੇਸ ਦਿਓ, ਇਦਾਂ ਦੀ ਦਿਓ ਵੀ ਜਿਹੜਾ ਉਹ ਬੰਦਾ ਸੋਚ ਸੋਚ ਕੇ ਸੋਚ ਸੋਚ ਕੇ ਕਮਲਾ ਹੋ ਜਾਵੇ ਵੀ ਮੈਂ ਗਾਂਹ ਗੱਲ ਕੀ ਕਰੂੰਗਾ, ਮੇਰੇ ਪਰਿਵਾਰ ਦੇ ਵਿੱਚ ਹੀ ਆਹ ਐਲੀਗੇਸ਼ਨ ਲੱਗ ਗਏ ਆ।
ਹੂੰ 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 ਹੂੰ
ਵੇਖੋ ਕੋਈ ਬੰਦਾ ਉਹਦੇ ਪਰਿਵਾਰ, ਵੇਖੋ ਇੱਕ ਕੋਈ ਵੀ ਕਹਿ ਰਿਹਾ ਉਹਦੀ ਘਰ ਵਾਲੀ harpreet singh ਦੀ ਬਾਰੇ ਕਹਿ ਰਿਹਾ, ਯਾਰ ਉਹਦਾ ਪਰਿਵਾਰ ਆ, ਉਹਦੀ ਘਰਵਾਲੀ ਆ, ਉਹ ਰੁੱਸੇ ਮੰਨੇ, ਉਹਨਾਂ ਦਾ ਇੱਕ ਆਪਣਾ ਫੈਮਿਲੀ ਮੈਟਰ ਆ, ਉਹ ਜੋ ਮਰਜ਼ੀ ਕਰਨ।
ਜੀ।
ਗੱਲ ਪੰਜਾਬ ਦੇ ਵਿਕਾਸ ਦੀ ਜਿਹੜਾ ਬੰਦਾ ਕਰ ਰਿਹਾ ਉਹ ਭਾਈ amritpal singh ਆ, ਉੱਥੇ harpreet singh ਦੀ ਗੱਲ ਹੀ ਨਹੀਂ ਆਉਂਦੀ।
ਹੂੰ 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 ਹੂੰ
harpreet singh ਵੇਖੋ, ਜੇ ਅੱਜ ਆਪਾਂ harpreet singh ਦੀ ਗੱਲ ਕਰੀਏ ਤੇ ਉਹ ਇੱਕ ਆਮ ਬੰਦਾ ਬਣ ਕੇ ਨਾਲ ਪ੍ਰਚਾਰ ਕਰਦਾ ਪਿਆ, ਉਹ ਕਿਹੜਾ ਪੰਜਾਬ ਦਾ ਕੋਈ ਲੀਡਰ ਆ ਵੀ ਜਾਂ ਉਹਨੇ ਕਿਹਾ ਵੀ ਮੈਂ ਭਾਈ amritpal singh ਦੀ ਜਗ੍ਹਾ ਲੈ ਲਈ ਆ।
ਜੀ।
ਜਿੱਥੋਂ ਤੱਕ ਮੈਨੂੰ ਮੱਖੂ ਸਾਹਿਬ ਲੱਗਦਾ, ਇਹ ਸਰਕਾਰ ਦੇ ਬੰਦੇ ਆ ਜਿਹੜੇ ਅੱਜ ਵੇਖੋ ਇਹ ਗੱਲ ਕਹਿ ਰਹੇ ਨਹੀਂ ਜੀ ਸਰਕਾਰ ਗਲਤ ਪਰਚਾ ਨਹੀਂ ਕਰਦੀ, ਸਹੀ ਪਰਚਾ ਕਰਦੀ।
ਹੂੰ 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 ਹੂੰ
ਵੇਖੋ ਜਦੋਂ ਸਰਕਾਰ ਗੋਡੇ ਦੇ ਲੱਤ ਥੱਲਿਓਂ ਕੱਢ ਲੈਂਦੀ ਨਾ ਕਿਸੇ ਨੂੰ, ਫਿਰ ਉਹ ਬੰਦਾ ਜਿਹੜਾ ਵਾ ਸਰਕਾਰ ਦੀ ਬੋਲੀ ਬੋਲਦਾ।
ਹੂੰ
ਜੋ ਓਨਾ ਚਿਰ ਬੰਦਾ ਸਰਕਾਰ ਦੀ ਬੋਲੀ ਨਹੀਂ ਬੋਲਦਾ, ਓਨਾ ਚਿਰ ਬੇਖੌਫ ਹੋ ਕੇ ਨਿਡਰ ਹੋ ਕੇ ਬੋਲਦਾ, ਜਿੰਨਾ ਚਿਰ ਉਹ ਸਰਕਾਰ ਦੀ ਲੱਤ ਥੱਲਿਓਂ ਨਹੀਂ ਲੰਘਦਾ। ਤੇ ਜਦੋਂ ਲੱਤ ਥੱਲਿਓਂ ਲੰਘ ਜਾਂਦਾ, ਸਮਝ ਲਓ ਉਦਣ ਉਹ ਇਹੋ ਗੱਲ ਕਹੂਗਾ ਵੀ ਸਰਕਾਰ ਜੋ ਕਰਦੀ ਉਹ ਸਹੀ ਕਰਦੀ, ਗਲਤ ਕਰਦੀ ਨਹੀਂ ਹੈ।
ਜੀ ਜੀ। ਤੁਹਾਡੇ ਕਹਿਣ ਤੋਂ ਭਾਵ ਜੋ ਨਿਹੰਗ ਕੁਲਜੀਤ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਮੇਰੇ ਨਾਲ ਗੱਲ ਕੀਤੀ ਹੈ, ਤੁਹਾਡੇ ਕਹਿਣ ਤੋਂ ਭਾਵ ਵੀ ਉਹ ਨਿਹੰਗ ਕੁਲਜੀਤ ਸਿੰਘ ਸਰਕਾਰ ਦੀ ਲੱਤ ਹੇਠੋਂ ਲੰਘ ਚੁੱਕੇ ਨੇ।
ਮੈਂ ਇਸ ਗੱਲ ਦਾ ਵਿਰੋਧ ਕਰਦਾ, ਮੈਂ ਵੇਖੋ ਮੈਂ ਇਸ ਗੱਲ ਦਾ ਠੋਕ ਵਜਾ ਕੇ ਵਿਰੋਧ ਕਰਦਾ ਯਾਰ।
ਹੂੰ
ਪਹਿਲਾਂ ਤੁਸੀਂ ਆਪਣੇ ਨਿਹੰਗ ਬਾਣੇ ਦੇ ਵਿੱਚ ਤੁਸੀਂ ਆਪਣੇ ਜਿਹੜੇ ਲਾਣੇ ਇਹਨਾਂ ਨੂੰ ਇਹਨਾਂ ਨੂੰ ਤਾਂ ਸਹੀ ਕਰੋ ਪਹਿਲਾਂ, ਇਹਨਾਂ ਨੂੰ ਸਹੀ ਕਰ ਲਓ ਪਹਿਲਾਂ ਤੁਸੀਂ ਯਾਰ।
ਹੂੰ
ਇੱਕ ਬੰਦੇ ਤੇ ਜਿਹੜਾ ਬੰਦਾ ਪੰਜਾਬ ਦੇ ਵਿਕਾਸ ਦੀ ਗੱਲ ਕਰਦਾ ਪਿਆ, ਉਹਦੀ ਛਵੀ ਖਰਾਬ ਕਰਨ ਵਾਸਤੇ ਉਹਨੂੰ ਕਹਿ ਰਿਹਾ ਵੀ ਨਸ਼ਾ ਵੰਡਦਾ, ਜਾਂ ਤੇ ਪੰਜਾਬ ਉਹ ਪੰਜਾਬ ਦੇ ਸਾਹਮਣੇ, ਪੰਜਾਬ ਕੀ ਵਰਲਡ ਦੀ ਨਜ਼ਰ ਹੈ ਇਸ ਚੀਜ਼ ਦੇ ਉੱਤੇ, ਉਹ ਉਹ ਸਬੂਤ ਰੱਖੋ।
ਜੀ।
ਉਹ ਕੱਲਾ ਇੱਕ ਤੁਸੀਂ ਜਿਹੜੀ ਫੋਟੋ ਲਾਈ ਆ ਇੱਕ ਉਹਨਾਂ ਦੀ ਇੰਟਰਵਿਊ ਦਿੱਤੀ, ਉਹ ਸਪੋਰਟ ਉਹਦੇ ਨਾਲ ਪ੍ਰੂਫ ਥੋੜਾ, ਸਬੂਤ ਥੋੜਾ ਇਸ ਗੱਲ ਦਾ।
ਹੂੰ ਉਹ ਉਹ ਸਬੂਤ ਥੋੜਾ, ਉਹ ਤੇ ਇੱਕ ਇੰਜ ਕਹਿ ਲਈਏ ਫੋਟੋ ਤੇ ਨਹੀਂ ਸਾਬਤ ਹੁੰਦਾ ਪ੍ਰਸ਼ਾਦ ਆ ਕਿ ਕੀ ਹੈ।
ਹਾਂ, ਜੇ ਹੁਣ ਗੱਲ ਕੀਤੀ ਆ, ਮੈਂ ਇਹ ਗੱਲ ਕਹਿਣਾ ਕੁਲਜੀਤ ਸਿੰਘ ਨੂੰ ਕਹਿਣਾ ਵੀ ਜੇ ਤੁਸੀਂ ਇਹ ਗੱਲ ਕੀਤੀ ਆ ਵੇਖੋ ਤੇ ਇਹ ਚੀਜ਼ ਨਸ਼ਰ ਕਰੋ ਪੰਜਾਬ ਦੇ ਸਾਹਮਣੇ, ਵਰਲਡ ਦੇ ਸਾਹਮਣੇ ਉਹ ਫੋਟੋਆਂ ਲਿਆ ਕੇ ਰੱਖੋ ਜਿਹਦੇ ਵਿੱਚ ਜਾਂ ਤੁਹਾਡੇ ਕੋਲ ਕੋਈ ਰਿਕਾਰਡਿੰਗ ਆ ਜਾਂ ਕੋਈ ਪ੍ਰੂਫ ਆ ਵੀ ਜਿਹਦੇ ਵਿੱਚ ਵੇਖੋ ਉਹ ਬੰਦਾ ਭਾਈ amritpal singh ਨਸ਼ਾ ਵੰਡ ਰਿਹਾ ਤੇ ਜਾਂ ਉਹਦਾ ਭਰਾ ਤੁਸੀਂ ਆਪਣੀ ਅੱਖਾਂ ਨਾਲ ਨਸ਼ਾ ਕਰਦੇ ਵੇਖਿਆ।
ਹੂੰ ਹੂੰ ਹੂੰ
ਵੇਖੋ ਗੱਲ ਮੱਖੂ ਸਾਹਿਬ, ਕਈ ਤੁਹਾਨੂੰ ਲੰਮਾ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ, ਜੇਲ੍ਹਾਂ ਤੁਸੀਂ ਵੇਖੀਆਂ, ਤੁਸੀਂ ਵੀ ਸੀਏ ਸਟਾਫ ਝੱਲੇ ਆ।
ਜੀ
ਜਦੋਂ ਬੰਦਾ ਇੱਕ ਵਾਰੀ ਕਮਰੇ ਦੇ ਅੰਦਰ ਚਲ ਜਾਂਦਾ, ਫੇਰ ਸਰਕਾਰ ਦੀ ਮਰਜ਼ੀ ਹੁੰਦੀ ਵੀ ਤੁਹਾਡੇ ਤੋਂ ਕੀ ਕਰਾਉਣਾ ਉਹਨੇ।
ਜੀ।
ਇਸ ਟਾਈਮ ਜੋ ਪੰਜਾਬ ਦੇ ਹਾਲਾਤ ਆ ਉਹਨਾਂ ਨੂੰ ਖਰਾਬ ਕਰਨ ਵਿੱਚ ਡੋਗਰਾ ਨੀਤੀ ਜਿਹੜੀ ਆ ਉਹ ਚੱਲਦੀ ਪਈ ਆ।
ਜੀ।
ਜਿਹੜੀ ਜਿਸ ਰਾਜ ਜਿਸ ਰਾਜ ਨੂੰ ਕਾਇਮ ਕਰਨ ਵਾਸਤੇ ਅਜੇ ਸੰਘਰਸ਼ ਵਿੱਢਿਆ ਸੀ ਨਾ, ਇਹ ਅਜੇ ਆਰੰਭ ਹੀ ਹੋਇਆ ਵਾ, ਅਜੇ ਤੇ ਕੁਛ ਨਹੀਂ ਹੋਇਆ।
ਹੂੰ ਹੂੰ
ਅਜੇ ਤੇ ਮੈਂ ਇਹ ਕਹਿ ਸਕਦਾ ਵੀ ਹਜੇ ਤੇ ਅਸਾਮ ਜੇਲ੍ਹ 'ਚ ਬੈਠੇ ਆ ਸਾਡੇ ਭਰਾ ਕੁਝ, ਅਜੇ ਤੇ ਮੱਖੂ ਸਾਹਿਬ ਉਹ ਵੀ ਦਿਨ ਆਉਣਾ ਵਾ ਵੀ ਜਿੱਦਣ ਇੱਥੇ ਲਹੂ ਦੀਆਂ ਨਦੀਆਂ ਫਿਰ ਤਰਨੀਆਂ ਪੈਣੀਆਂ ਵਾ, ਪੰਜਾਬ ਨੂੰ ਫਿਰ ਇੱਕ ਵਾਰੀ ਉਸੇ ਖੂਨੀ ਨਦੀ ਦੇ ਵਿੱਚ ਨਹਾਉਣਾ ਪੈਣਾ ਵਾ, ਤਰਨਾ ਤਾਰੀਆਂ ਲਾਉਣੀਆਂ ਪੈਣੀਆਂ, ਜਵਾਨੀ ਨੂੰ ਅੱਖਾਂ ਦੇ ਸਾਹਮਣੇ ਕੁਰਬਾਨ ਹੁੰਦਾ ਵੇਖਣਾ ਪੈਣਾ ਵਾ।
ਹੂੰ ਜੀ।
ਪਰ ਇਹ ਜਿੰਨਾ ਚਿਰ ਧਿਆਨ ਸਿੰਘ ਡੋਗਰੇ ਵਾਲੀ ਨੀਤੀ ਵਿੱਚੋਂ ਨਹੀਂ ਮੁੱਕਦੀ, ਮੈਂ ਇਹ ਗੱਲ ਕਹਿਣਾ ਵੀ ਇਹ ਲੋਕ, ਇਹ ਗਦਾਰਾਂ ਦੀ ਨਸਲ ਉਦੋਂ ਦੀ ਅਜੇ ਤੱਕ ਖਤਮ ਨਹੀਂ ਹੋਈ।
ਹੂੰ ਹੂੰ ਹੂੰ
ਜਿੱਦਣ ਇਹ ਖਤਮ ਕਰੋਗੇ ਫਿਰ ਤੁਸੀਂ ਪੰਜਾਬ ਦੇ ਵਿਕਾਸ ਕਰ ਸਕਦੇ ਆ। ਮੈਂ ਤੇ ਇਹ ਗੱਲ ਕਹਿਣਾ, ਵੇਖੋ ਵਹੀਰ ਦਾ ਹਿੱਸਾ ਬਣੋ। ਮੈਂ ਜਿੰਨੇ ਭੈਣ ਭਰਾ ਗਏ, ਮੈਂ ਉਹਨਾਂ ਸਮਿਆਂ 'ਚ ਇਹ ਦਾਅਵਾ ਨਹੀਂ ਕਰ ਸਕਦਾ ਵੀ ਮੱਖੂ ਸਾਹਿਬ ਉਹਨਾਂ 'ਚ ਕੋਈ ਨਸ਼ਾ ਨਹੀਂ ਕਰਕੇ ਗਿਆ ਹੋਊਗਾ।
ਜੀ।
ਵੇਖੋ ਆਮ ਤੌਰ ਤੇ ਅੱਜ ਕੱਲ ਮੈਂ ਪਹਿਲਾਂ ਨੜਿਨਵੇਂ ਪਰਸੈਂਟ ਠੋਕ ਕੇ ਕਿਹਾ ਵਾ ਵੀ ਸਾਡੇ ਜਿੰਨੀਆਂ ਜਥੇਬੰਦੀਆਂ ਇਹ ਨੜਿਨਵੇਂ ਪਰਸੈਂਟ ਜਾ ਕੇ ਵੇਖ ਲਓ, ਕੋਈ ਬੰਦਾ ਦਾਅਵਾ ਨਹੀਂ ਕਰ ਸਕਦਾ ਵੀ ਮੇਰੀ ਜਥੇਬੰਦੀ 'ਚ ਕੋਈ nihang singh ਸ਼ਰਾਬ ਨਹੀਂ ਪੀਂਦਾ, ਮੇਰੀ ਜਥੇਬੰਦੀ 'ਚ ਕੋਈ ਫੀਮ ਨਹੀਂ ਖਾਂਦਾ, ਕੋਈ ਸੁੱਖਾ ਨਹੀਂ ਪੀਂਦਾ।
ਹੂੰ ਹੂੰ
ਯਾਰ ਨੜਿਨਵੇਂ ਪਰਸੈਂਟ ਜੇ ਮੈਂ ਗੱਲ ਕਹਿ ਰਿਹਾ ਤੇ ਪਹਿਲਾਂ ਇਹ ਆਪਣੇ ਅੰਦਰ ਵੇਖਿਓ ਇਹ ਚੀਜ਼ ਨਾਲ ਕਿੱਡੀ ਤਰਥੱਲੀ ਮਚਣੀ ਆ, ਕਿੱਡੇ ਵੱਡੇ ਵੱਡੇ ਜਥੇਦਾਰਾਂ ਦੇ ਫੋਨ ਆਉਣੇ ਮੈਨੂੰ ਤੇ ਬੜਿਆਂ ਬੜਿਆਂ ਨੇ ਧਮਕੀਆਂ ਵੀ ਦੇਣੀਆਂ।
ਹੂੰ ਹੂੰ ਜੀ
ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਤੁਹਾਨੂੰ ਪਤਾ ਹੀ ਆ ਵੀ ਜਿੱਥੇ ਅੜ ਗਏ ਆਪਾਂ ਅੜ ਗਏ, ਉੱਥੋਂ ਆਪਾਂ ਹਿਲਦੇ ਨਹੀਂ ਆ।
ਜੀ ਬਿਲਕੁਲ ਜੀ।
ਗੱਲ ਇਹ ਆ ਵੀ ਪਹਿਲਾਂ ਤੁਸੀਂ ਯਾਰ ਆਪਣੇ ਲਾਣੇ ਨੂੰ ਮੁਕਤ ਕਰ ਲਓ, ਤੁਹਾਡੇ ਵਾਸਤੇ ਇਹੋ ਬੜੀ ਵੱਡੀ ਗੱਲ ਆ। ਪੰਜਾਬ ਨੂੰ ਛੱਡ ਦਿਓ ਯਾਰ, ਪੰਜਾਬ ਨੂੰ ਆਪੇ ਨਸ਼ਾ ਮੁਕਤ ਕਰ ਲਾਂਗੇ, ਕੋਈ ਚੱਕਰ ਨਹੀਂ ਆ। ਜਵਾਨੀ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹਨਾਂ ਦੇ ਪੈਰ ਫੜ ਲਾਂਗੇ ਜਾ ਕੇ ਵੀ ਸਦਾਗਰਾਂ ਦਾ ਕੰਮ ਆ ਨਸ਼ਾ ਵੇਚਣਾ।
ਇਹ ਕਹਿ ਲਈਏ ਕਿ ਤੁਹਾਨੂੰ ਇਸ ਗੱਲ ਦਾ ਗੁੱਸਾ ਆਇਆ ਕਿ ਨਿਹੰਗ ਕੁਲਜੀਤ ਸਿੰਘ ਨੇ ਭਾਈ amritpal singh ਤੇ ਉਹਨਾਂ ਦੇ ਭਰਾ ਤੇ ਦੋਸ਼ ਲਾਏ ਨੇ।
ਬਿਲਕੁਲ ਜੀ, ਵੇਖੋ ਜਦੋਂ ਇੱਕ nihang singh ਬਾਣਾ, ਮੈਨੂੰ ਕੋਈ ਨਹੀਂ, ਵੇਖੋ ਸੱਚਾਈ ਨਜ਼ਰ ਹੀ ਨਹੀਂ ਆਉਂਦੀ ਕੋਈ।
ਹੂੰ ਤੁਹਾਨੂੰ ਉਹਨਾਂ ਦੋਸ਼ਾਂ ਦੇ ਵਿੱਚ ਕੋਈ ਸੱਚਾਈ ਨਜ਼ਰ ਆਉਂਦੀ ਹੈ?
ਤੇ ਜੇ ਤੇ ਉਹਨੇ ਪ੍ਰੂਫ, ਜੇ ਉਹ ਪ੍ਰੂਫ ਰੱਖੂਗਾ ਪਬਲਿਕ ਸਾਹਮਣੇ ਨਸ਼ਰ ਕਰੇ ਕੁਲਜੀਤ ਸਿੰਘ, ਤੇ ਮੈਂ ਤੁਹਾਡੇ ਇਸ ਮਤਲਬ ਸੋਸ਼ਲ ਮੀਡੀਆ ਰਾਹੀਂ ਮੈਂ ਉਹ ਵੀਰ ਤੋਂ ਮਾਫੀ ਮੰਗ ਲੂੰਗਾ ਵੀ ਭਰਾ ਤੂੰ ਬੜਾ ਵੱਡਾ ਪੰਜਾਬ ਦਾ ਭਲਾ ਕਰਦਾ ਪਿਆ ਸੀ, ਤੇ ਮੈਂ ਤੁਹਾਨੂੰ ਪਤਾ ਅਜੇ ਤੱਕ ਮਾਫੀ ਨਹੀਂ ਕਿਸੇ ਕੋਲ ਮੰਗੀ, ਤੇ ਮੈਂ ਮਾਫੀ ਵੀ ਮੰਗ ਲੂੰਗਾ ਜੇ ਉਹ ਬੰਦਾ ਨਸ਼ਰ ਕਰ ਦੇਵੇ ਫੋਟੋਆਂ ਜਾਂ ਪ੍ਰੂਫ ਜਾਂ ਕੋਈ ਵੀਡੀਓ ਰਿਕਾਰਡਿੰਗ ਕੋਈ ਇਹ ਪਬਲਿਕ ਨਸ਼ਰ ਕਰੇ ਵੀ ਹਾਂ ਵੀ ਆਹ ਅੰਮ੍ਰਿਤਪਾਲ ਇੱਥੇ ਨਸ਼ਾ ਵੰਡਦਾ ਪਿਆ, ਅੰਮ੍ਰਿਤਪਾਲ ਦੀ ਆਹ ਰਿਕਾਰਡਿੰਗ ਆ ਸਾਡੇ ਤੋਂ ਜੇ ਤੇ ਉਹ ਨਸ਼ਾ ਮੰਗਾ ਰਿਹਾ।
ਹੂੰ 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 ਜੀ
ਤੇ ਜਿਹੜੀ ਗੱਲ harpreet singh ਦੀ ਆ ਯਾਰ, harpreet singh ਨੂੰ ਇੱਕ ਪਾਸੇ ਰੱਖੋ, ਉਹ ਇੱਕ ਆਮ ਪਬਲਿਕ ਦਾ ਹਿੱਸਾ ਵਾ, ਆਮ ਇੱਕ ਸੇਵਾਦਾਰ ਬਣ ਕੇ ਉਹ ਚੱਲਦਾ ਪਿਆ ਵਾ, ਉਹ ਕੋਈ ਪੰਥ ਦਾ ਜਥੇਦਾਰ ਥੋੜਾ ਵਾ ਵੀ ਜਿਹੜਾ ਤੁਸੀਂ ਅੱਜ ਮਾਨਸਿਕ ਤੌਰ ਤੇ ਭਾਈ harpreet singh ਨੂੰ, harpreet singh ਦਾ ਨਾਂ ਲੈ ਕੇ ਤੁਸੀਂ ਭਾਈ amritpal singh ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੇ ਪਏ ਆ।
ਹੂੰ ਹੂੰ ਜੀ। ਅਸਲ ਵਿੱਚ ਜਿਹੜਾ ਭਾਈ amritpal singh ਦੇ ਭਰਾ harpreet singh ਦਾ ਨਾਮ ਲੈ ਲੈ ਕੇ ਭਾਈ amritpal singh ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ, ਵਹੀਰਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ, ਉਹਨਾਂ ਦੀਆਂ ਪਿਛਲੀਆਂ ਸੇਵਾਵਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ।
ਮੈਂ ਮੈਂ ਕਿਹਾ ਜੀ, ਮੈਂ ਉਹ ਤੁਹਾਨੂੰ ਮੈਂ ਇਹੋ ਮੱਖੂ ਸਾਹਿਬ ਤੁਹਾਨੂੰ ਬੇਨਤੀ ਕੀਤੀ ਆ ਵੀ ਸਾਨੂੰ ਬਾਹਰੋਂ ਥੋੜਾ ਕੋਈ ਮਾਰ ਸਕਦਾ, ਸਾਡੇ ਵਿੱਚੋਂ ਬੰਦੇ ਤਿਆਰ ਕੀਤੇ ਜਾਂਦੇ ਆ ਜਿਨ੍ਹਾਂ ਨੇ ਸਾਨੂੰ ਮਾਰਨਾ ਹੁੰਦਾ ਵਾ, ਕਿ ਜਿਹੜੇ ਪਹਿਲਾਂ ਤਲਵਾਰ ਨਾਲ ਨਹੀਂ ਮਾਰਨਾ, ਇਹਨਾਂ ਨੇ ਪਹਿਲਾਂ ਲੋਕਾਂ ਨੇ ਸ਼ਬਦਾਂ ਨਾਲ ਬਦਨਾਮ ਕਰਨਾ ਬੰਦੇ ਨੂੰ।
ਹੂੰ
ਵੇਖੋ ਜਿਹੜਾ ਬੰਦਾ ਅੱਜ ਦੇ ਸਮੇਂ 'ਚ ਮੱਖੂ ਸਾਹਿਬ ਪੰਥ ਦੀ ਗੱਲ ਕਰੂਗਾ, ਸਭ ਤੋਂ ਪਹਿਲਾਂ ਉਹਦੇ ਪਰਿਵਾਰ ਨੂੰ ਨਸ਼ਰ ਕਰਦੇ ਲੋਕ ਦੁਨੀਆ ਦੇ ਸਾਹਮਣੇ, ਉਹਦਾ ਪਰਿਵਾਰ ਇਦਾਂ ਦਾ, ਉਹਦੀ ਮਾਂ ਇਦਾਂ ਦੀ, ਉਹਦਾ ਪਿਓ ਇਦਾਂ ਦਾ, ਵੀ ਬੰਦੇ ਨੂੰ ਚੁੱਪ ਕਰਾ ਦਿਓ, ਬੰਦਾ ਗੁੰਗਾ ਜੇ ਦੁਬਾਰਾ ਬੋਲ ਨਾ ਸਕੇ।
ਜੀ। ਜੀ ਹੂੰ ਹੂੰ
ਇਹ ਸਭ ਤੋਂ ਮੈਂ ਸੋਸ਼ਲ ਮੀਡੀਆ ਮੈਂ ਪਹਿਲਾਂ ਬੇਨਤੀ ਕੀਤੀ, ਇਹਦੇ ਰਾਹੀਂ ਇੱਕ ਸੱਚ ਦੀ ਆਵਾਜ਼ ਬੁਲੰਦ ਕਰੀ ਜਾਂਦੀ ਸੀ, ਪਰ ਇਹਨੂੰ ਲੋਕਾਂ ਨੇ ਇੱਕ ਕਲੇਸ਼ ਦਾ ਮੈਦਾਨ ਬਣਾ ਦਿੱਤਾ। ਪਹਿਲਾਂ ਲੋਕ ਤਲਵਾਰਾਂ ਲੈ ਕੇ ਮੈਦਾਨ 'ਚ ਜੰਗ ਦਾ ਫੈਸਲਾ ਕਰਦੇ ਸੀ, ਅੱਜ ਲੋਕ ਸੋਸ਼ਲ ਮੀਡੀਆ ਦੇ ਉੱਤੇ ਫੈਸਲਾ ਕਰਦੇ ਆ।
ਜੀ ਬਿਲਕੁਲ ਜੀ।
ਤੇ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਬੜੀ ਸ਼ਰਮ ਵਾਲੀ ਗੱਲ ਆ ਤੁਹਾਡੇ ਸਾਹਮਣੇ, ਤੇ ਭਾਈ ਜੇ ਤੇ ਤੂੰ ਕੁਲਜੀਤ ਸਿੰਘ ਇਲਜ਼ਾਮ ਲਾਏ ਆ ਤੇ ਫਿਰ ਪ੍ਰੂਫ ਸਾਹਮਣੇ ਕਰ, ਨਹੀਂ ਤੇ ਇਸ ਗੱਲ ਦੇ ਉੱਤੇ ਬਹੁਤ ਵੱਡਾ ਵਿਰੋਧ ਇੱਕ ਨਾ ਇੱਕ ਦਿਨ ਸਾਹਮਣੇ ਆਊਗਾ। ਹੋ ਸਕਦਾ ਉਹ ਦਿਨ ਦੂਰ ਨਹੀਂ ਫਿਰ ਜਿੱਦਣ ਇਹੋ ਜਿਹੇ ਲੋਕਾਂ ਦੇ ਮਗਰ ਲੋਕਾਂ ਤਲਵਾਰਾਂ ਲੈ ਕੇ ਭੱਜਣਾ ਤੇ ਇਹਨਾਂ ਨੂੰ ਲੋਕਾਂ ਨੂੰ ਥਾਂ ਨਹੀਂ ਲੱਭਣਾ।
ਜੀ ਜੀ
ਜਿਹੜੀ ਸਰਕਾਰ ਦੀ ਇਹ ਗੱਲ ਕਰਦੇ ਵੀ ਸਰਕਾਰ ਗਲਤ ਪਰਚਾ ਨਹੀਂ ਕਰਦੀ, ਫਿਰ ਉਸੇ ਸਰਕਾਰ ਨੇ ਇਹਨਾਂ ਦਾ ਇਹਨਾਂ ਦਾ ਬਚਾਅ ਵੀ ਕੋਈ ਨਹੀਂ ਕਰਨਾ।
ਜੀ ਬਿਲਕੁਲ ਜੀ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦੀ ਹਾਂ।
ਤੇ ਜਲਦੀ ਵੀਰਾ ਜੀ ਕਿਸੇ ਹੋਰ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਈ amritpal singh ਦੇ ਵਿਰੋਧੀਆਂ ਵੱਲੋਂ ਜੋ ਪਿਛਲੇ ਦਿਨੀ ਭਾਈ amritpal singh ਦੇ ਭਰਾ harpreet singh ਦੀ ਗ੍ਰਿਫਤਾਰੀ ਹੋਈ ਹੈ, ਉਸ ਨੂੰ ਲੈ ਕੇ ਦੋਸਤੋ dhadi maan singh akali ਨੇ ਪੱਤਰਕਾਰ harpreet singh makhu ਦੇ ਨਾਲ ਜੋ ਗੱਲਬਾਤ ਕੀਤੀ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।